ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਬੱਚਿਓ, ਮੈਂ ਤੁਹਾਡੀ ਅਧਿਆਪਕ ਜਗਪ੍ਰੀਤ ਕੌਰ ਤੁਹਾਡਾ ਸਭ ਦਾ ਅੱਜ ਦੀ ਪੰਜਾਬੀ ਵਿਸ਼ੇ ਦੀ ਜਮਾਤ ਵਿੱਚ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਣਾ ਵਿਸ਼ਾ ਹੈ ਬਹੁ-ਵਿਕਲਪੀ ਪ੍ਰਸ਼ਨ, ਜਿਸ ਵਿੱਚ ਪੈਰੀਂ ਰਾਰਾ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਣਗੇ ਤੇ ਉਸ ਨਾਲ ਸੰਬੰਧਿਤ ਚਾਰ ਵਿਕਲਪ ਦਿੱਤੇ ਹੋਣਗੇ। ਚਾਰਾਂ ਵਿਕਲਪਾਂ ਵਿੱਚੋਂ ਸਹੀ ਵਿਕਲਪ ਭਾਵ ਸਹੀ ਉੱਤਰ ਦੀ ਚੋਣ ਕਰਕੇ ਅਸੀਂ ਠੀਕ ਦਾ ਨਿਸ਼ਾਨ ਲਗਾਉਣਾ ਹੈ। ਆਓ ਜੀ ਸ਼ੁਰੂ ਕਰਦੇ ਹਾਂ। ਪ੍ਰਸ਼ਨ ਨੰਬਰ 1, ਪੈਰੀਂ ਰਾਰਾ ਵਾਲਾ ਸ਼ਬਦ ਪਹਿਚਾਨੋ। ਪਿਆਰੇ ਬੱਚਿਓ, ਹੇਠਾਂ ਚਾਰ ਸ਼ਬਦ ਦਿੱਤੇ ਹਨ, ਜਿਨ੍ਹਾਂ ਵਿੱਚੋਂ ਅਸੀਂ ਉਹ ਸ਼ਬਦ ਭਾਲਣਾ ਹੈ ਜਿਸ ਵਿੱਚ ਪੈਰੀਂ ਰਾਰਾ ਲੱਗਿਆ ਹੋਵੇ। ਆਓ ਜੀ ਆਪਾਂ ਸ਼ਬਦ ਪੜ੍ਹਦੇ ਹਾਂ। ਸ਼ਬਦ ਪਹਿਲਾ ਆਲ੍ਹਣਾ, ਦੂਸਰਾ ਜ਼ਿਲ੍ਹਾ, ਤੀਸਰਾ ਰੁੱਖ, ਚੌਥਾ ਗ੍ਰੰਥ। ਪਿਆਰੇ ਬੱਚਿਓ, ਤੁਸੀਂ ਸਾਰੇ ਦੇਖ ਕੇ ਪਹਿਚਾਨ ਹੀ ਗਏ ਹੋਵੋਗੇ ਕਿ ਇਹਨਾਂ ਚਾਰਾਂ ਸ਼ਬਦਾਂ ਵਿੱਚੋਂ ਵਿਕਲਪ ਨੰਬਰ 4 ਭਾਵ ਗ੍ਰੰਥ ਲਿਖਣ ਸਮੇਂ ਪੈਰੀਂ ਰਾਰਾ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਲਈ ਅਸੀਂ ਵਿਕਲਪ ਨੰਬਰ 4 ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਪ੍ਰਸ਼ਨ ਨੰਬਰ 2, ਜਿਸ ਵਿੱਚ ਗਣਿਤ ਸੰਖਿਆ ਦੇ ਵਿੱਚ ਲਿਖਿਆ ਹੈ 63। ਇਸ ਸੰਖਿਆ ਨੂੰ ਸ਼ਬਦਾਂ ਵਿੱਚ ਕਿਵੇਂ ਲਿਖਿਆ ਜਾਵੇਗਾ? ਪਿਆਰੇ ਬੱਚਿਓ, ਹੇਠਾਂ ਚਾਰ ਵਿਕਲਪ ਦਿੱਤੇ ਹਨ। ਆਓ ਆਪਾਂ ਪੜ੍ਹਦੇ ਹਾਂ। 63, 63, 73, 53। ਪਿਆਰੇ ਬੱਚਿਓ, ਇਹਨਾਂ ਚਾਰਾਂ ਵਿੱਚੋਂ ਅਸੀਂ ਸਹੀ ਸ਼ਬਦ ਪਹਿਚਾਨਣਾ ਹੈ ਜਿਸ ਨਾਲ 6 3 ਤੋਂ ਬਣੀ ਸੰਖਿਆ ਨੂੰ ਲਿਖਿਆ ਜਾਂਦਾ ਹੈ। ਆਓ ਜੀ, ਸ਼ਾਬਾਸ਼, ਇਸ ਦਾ ਸਹੀ ਉੱਤਰ ਹੈ 63। ਵਿਕਲਪ ਨੰਬਰ 2 63 ਇਸ ਦਾ ਸਹੀ ਉੱਤਰ ਹੋਵੇਗਾ। ਇਸ ਲਈ ਅਸੀਂ ਵਿਕਲਪ ਨੰਬਰ 2 ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਪ੍ਰਸ਼ਨ ਨੰਬਰ 3, ਅਸੀਂ ਕਿਸ ਗ੍ਰਹਿ ਤੇ ਰਹਿੰਦੇ ਹਾਂ? ਪਿਆਰੇ ਬੱਚਿਓ, ਅਸੀਂ ਆਪਣੀਆਂ ਕਿਤਾਬਾਂ ਵਿੱਚ ਅਕਸਰ ਪੜ੍ਹਦੇ ਹਾਂ ਕਿ ਅਸੀਂ ਕਿਸ ਗ੍ਰਹਿ ਤੇ ਰਹਿੰਦੇ ਹਾਂ। ਆਓ ਜੀ ਵਿਕਲਪ ਪੜ੍ਹਦੇ ਹਾਂ ਤੇ ਸਹੀ ਵਿਕਲਪ ਦੀ ਚੋਣ ਕਰਦੇ ਹਾਂ। ਵਿਕਲਪ ਨੰਬਰ 1 ਮੰਗਲ, 2 ਬ੍ਰਹਿਸਪਤੀ, 3 ਪ੍ਰਿਥਵੀ, 4 ਅਰੁਣ। ਪਿਆਰੇ ਬੱਚਿਓ, ਕੋਸ਼ਿਸ਼ ਕਰੋ ਤੇ ਪਹਿਚਾਨੋ ਕਿ ਇਹਨਾਂ ਵਿੱਚੋਂ ਸਹੀ ਵਿਕਲਪ ਭਾਵ ਸਹੀ ਉੱਤਰ ਕਿਹੜਾ ਹੈ। ਤੁਸੀਂ ਤਸਵੀਰ ਦੇਖ ਕੇ ਪਹਿਚਾਨ ਹੀ ਲਿਆ ਹੋਵੇਗਾ ਕਿ ਇਸ ਦਾ ਸਹੀ ਉੱਤਰ ਹੈ ਪ੍ਰਿਥਵੀ। ਅਸੀਂ ਪ੍ਰਿਥਵੀ ਗ੍ਰਹਿ ਤੇ ਰਹਿੰਦੇ ਹਾਂ, ਜਿਸ ਨੂੰ ਧਰਤੀ ਵੀ ਕਿਹਾ ਜਾਂਦਾ ਹੈ।
ਇਸ ਲਈ ਅਸੀਂ ਵਿਕਲਪ ਨੰਬਰ 3 ਉੱਪਰ ਠੀਕ ਦਾ ਨਿਸ਼ਾਨ ਲਗਾਵਾਂਗੇ। ਪ੍ਰਸ਼ਨ ਨੰਬਰ 4, ਪ੍ਰੀਤਾ ਆਪਣੇ ਪਿਤਾ ਜੀ ਨਾਲ ਖਾਲੀ ਥਾਂ ਤੇ ਖੇਤ ਜਾ ਰਿਹਾ ਹੈ। ਪਿਆਰੇ ਬੱਚਿਓ, ਨਾਲ ਤਸਵੀਰ ਵੀ ਦਿਖਾਈ ਗਈ ਹੈ ਕਿ ਪ੍ਰੀਤਾ ਆਪਣੇ ਪਿਤਾ ਜੀ ਨਾਲ ਕਿਸ ਸਾਧਨ ਤੇ ਖੇਤ ਜਾ ਰਿਹਾ ਹੈ। ਪਹਿਚਾਨੋ ਤੇ ਸਹੀ ਉੱਤਰ ਤੇ ਠੀਕ ਦਾ ਨਿਸ਼ਾਨ ਲਗਾਓ ਜੀ। ਆਓ ਜੀ ਵਿਕਲਪ ਪੜ੍ਹਦੇ ਹਾਂ। ਵਿਕਲਪ ਨੰਬਰ 1 ਜੀਪ, 2 ਟਰੱਕ, 3 ਟਰੈਕਟਰ, 4 ਕਾਰ। ਸ਼ਾਬਾਸ਼ ਪਿਆਰੇ ਬੱਚਿਓ, ਇਸ ਦਾ ਸਹੀ ਉੱਤਰ ਹੈ ਵਿਕਲਪ ਨੰਬਰ 3। ਅਸੀਂ ਵਿਕਲਪ ਨੰਬਰ 3 ਭਾਵ ਟਰੈਕਟਰ ਉੱਪਰ ਸਹੀ ਦਾ ਨਿਸ਼ਾਨ ਲਗਾਵਾਂਗੇ। ਸ਼ਾਬਾਸ਼ ਬੱਚਿਓ। ਪ੍ਰਸ਼ਨ ਨੰਬਰ 5, ਬੱਚੇ ਖਾਲੀ ਥਾਂ ਖੇਡ ਰਹੇ ਹਨ। ਪਿਆਰੇ ਬੱਚਿਓ, ਨਾਲ ਹੀ ਇੱਕ ਤਸਵੀਰ ਦਿਖਾਈ ਗਈ ਹੈ ਜਿਸ ਵਿੱਚ ਬੱਚਿਆਂ ਦੁਆਰਾ ਇੱਕ ਖੇਡ ਖੇਡੀ ਜਾ ਰਹੀ ਹੈ। ਅਸੀਂ ਪਹਿਚਾਨਣਾ ਹੈ ਕਿ ਇਹ ਖੇਡ ਕਿਹੜੀ ਹੈ। ਆਓ ਜੀ ਵਿਕਲਪ ਪੜ੍ਹੀਏ। ਵਿਕਲਪ ਨੰਬਰ 1 ਵਾਲੀਬਾਲ, 2 ਕ੍ਰਿਕਟ, 3 ਕਬੱਡੀ, 4 ਹਾਕੀ। ਹਾਂਜੀ ਬੱਚਿਓ, ਤਸਵੀਰ ਵੇਖ ਕੇ ਆਪਾਂ ਪਹਿਚਾਨ ਹੀ ਲਿਆ ਹੈ ਕਿ ਇਹ ਖੇਡ ਕ੍ਰਿਕਟ ਹੈ, ਜਿਸ ਵਿੱਚ ਬੱਲਾ ਤੇ ਗੇਂਦ ਦੀ ਵਰਤੋਂ ਕੀਤੀ ਜਾ ਰਹੀ ਹੈ। ਪਿੱਛੇ ਵਿਕਟਾਂ ਵੀ ਲੱਗੀਆਂ ਹਨ। ਸਾਰੇ ਬੱਚਿਆਂ ਨੇ ਪਹਿਚਾਨ ਹੀ ਲਿਆ ਹੈ ਕਿ ਇਹ ਖੇਡ ਕ੍ਰਿਕਟ ਹੈ। ਇਸ ਲਈ ਅਸੀਂ ਵਿਕਲਪ ਨੰਬਰ 2 ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਪਿਆਰੇ ਬੱਚਿਓ, ਤੁਹਾਡਾ ਅੱਜ ਦਾ ਘਰ ਦਾ ਕੰਮ ਇਹੀ ਹੈ ਕਿ ਤੁਸੀਂ ਕਰਵਾਏ ਹੋਏ ਬਹੁ-ਵਿਕਲਪੀ ਪ੍ਰਸ਼ਨਾਂ ਦਾ ਅਭਿਆਸ ਕਰਨਾ ਹੈ ਤੇ ਦੁਬਾਰਾ ਇਹਨਾਂ ਨੂੰ ਖੁਦ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ ਤੇ ਪੈਰੀਂ ਰਾਰਾ ਵਾਲੇ ਬਹੁਤ ਸਾਰੇ ਸ਼ਬਦ ਹੋਰ ਪੜ੍ਹਨੇ ਹਨ। ਧੰਨਵਾਦ ਪਿਆਰੇ ਬੱਚਿਓ।